ਬੰਸਲ ਨਾਮ ਹੈ ਜੀ ਮੇਰਾ।
ਕੀ ਗੱਲ ਹੋਈ ਜਿਹੜਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਕੱਲ੍ਹ ਸਰ ਅਸੀਂ ਸਾਢੇ ਸੱਤ ਵਜੇ ਰਾਮਪੁਰਾ ਤੋਂ ਵਾਪਿਸ ਆ ਰਹੇ ਸੀਗੇ। ਰਾਮਪੁਰਾ ਮੇਰੇ ਮੰਮਾ, ਮੇਰੇ ਦਾਦੀ ਅੰਮਾ ਬਿਮਾਰ ਨੇ, ਉਹਨਾਂ ਦਾ ਅਸੀਂ ਪਤਾ ਲੈ ਕੇ ਵਾਪਿਸ ਆ ਰਹੇ ਸੀ ਜੀ। ਠੀਕ ਹੈ, ਅਸੀਂ ਆਪਦੇ ਘਰ ਨੂੰ ਵਾਪਿਸ ਆ ਰਹੇ ਸੀ ਮਾਡਲ ਟਾਊਨ ਫੇਜ਼ ਥ੍ਰੀ ਦੇ ਅੰਦਰ ਜੀ। ਠੀਕ ਹੈ, ਅਸੀਂ ਉਰੋਂ ਬਹੁਤ ਸਲੋ ਸਪੀਡ ਦੇ ਉੱਤੇ ਆਰਾਮ ਨਾਲ ਅਸੀਂ ਉਰੇ ਇੱਧਰ ਨੂੰ ਕੀਤੀ ਗੱਡੀ, ਠੀਕ ਹੈ, ਸ਼ਿਫਟ ਕਰਨ ਨੂੰ, ਮਤਲਬ ਲਾਈਕ ਵਾਪਿਸ ਆ ਰਹੇ ਹਾਂ ਅਸੀਂ, ਟਰਨ ਕਰਨ ਨੂੰ ਕੋਸ਼ਿਸ਼ ਕੀਤੀ, ਪਿੱਛੋਂ ਲਿਆ ਕੇ ਇੱਕ ਸੌ ਵੀਹ ਦੀ ਸਪੀਡ ਦੇ ਉੱਤੇ ਮੁੰਡਿਆਂ ਨੇ ਦਾਰੂ ਪੀਤੀ ਹੋਈ ਸੀ। ਚਾਰ ਮੁੰਡੇ ਸੀ ਜੀ ਉਸ ਦੇ ਅੰਦਰ। ਗੱਡੀ ਦੇ ਅੰਦਰ ਵੀ ਗਲਾਸ ਪਏ ਨੇ ਚਾਰ ਹੀ, ਨੌਨ ਵੈਜ ਵੀ ਮੁੰਡਿਆਂ ਦਾ ਖਾ ਰਹੇ ਸੀਗੇ, ਸੋਡੇ ਦੀਆਂ ਬੋਤਲਾਂ ਪਈਆਂ ਜੀ ਗੱਡੀ 'ਚ। ਗੱਡੀ ਦੇ ਅੰਦਰ ਗਲਾਸਾਂ 'ਚ ਹਲੇ ਵੀ ਥੋੜ੍ਹੀ ਥੋੜ੍ਹੀ ਜਿਵੇਂ ਦਾਰੂ ਵਗੈਰਾ ਦੇ ਪਤਾ ਆਪਾਂ ਨੂੰ ਚੱਲ ਜਾਂਦਾ, ਚਾਰੇ ਮੁੰਡਿਆਂ ਦੀ ਪੂਰੀ ਪੂਰੀ ਫੁੱਲ ਦਾਰੂ ਪੀਤੀ ਹੋਈ ਸੀ। ਇੱਕ ਸੌ ਦਸ ਇੱਕ ਸੌ ਵੀਹ ਦੀ ਸਪੀਡ ਤੇ ਪਿੱਛੋਂ ਲਿਆ ਕੇ ਗੱਡੀ ਹਿੱਟ ਕਰਤੀ ਜੀ। ਮੇਰੇ ਮੰਮਾ ਪਾਪਾ ਦੀ ਮੇਜਰ ਇੰਜਰੀ ਹੈ ਜੀ, ਮੇਰੇ ਪਾਪਾ ਦਾ ਚੂਲਾ ਟੁੱਟ ਗਿਆ ਜੀ, ਮੇਰੇ ਮੰਮਾ ਦੇ ਮੇਜਰ ਇੰਜਰੀ ਹੈ। ਮੈਂ ਉਹਨਾਂ ਦਾ ਇਕੱਲਾ ਬੇਟਾ ਜੀ, ਮੇਰਾ ਸਾਰਾ ਪਰਿਵਾਰ ਖਤਮ ਕਰਤਾ ਜੀ ਇਹਨਾਂ ਨੇ। ਠੀਕ ਹੈ, ਮੇਰਾ ਇਹ 'ਚ ਕੋਈ ਕਸੂਰ ਨਹੀਂ। ਮੈਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਪਲੀਜ਼ ਇਹ 'ਤੇ ਬਣਦੀ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਆਪਾਂ ਇਸ 'ਤੇ ਹੁਣ ਠੱਲ੍ਹ ਨਾ ਪਾਈ ਤਾਂ ਇਸ 'ਤੇ ਕੱਲ੍ਹ ਨੂੰ ਫਿਰ ਆਪਾਂ ਨੂੰ ਬਾਹਰਲਾ ਮੁਲਕ ਤਾਂ ਦੂਰ ਦੀ ਗੱਲ ਹੈ, ਆਪਾਂ ਨੂੰ ਆਪਦੇ ਲੋਕ ਹੀ ਮਾਰ ਦੇਣਗੇ। ਜੇ ਐਂ ਦਾਰੂਆਂ ਪੀ ਪੀ ਗੱਡੀਆਂ ਵੱਜਣ ਲੱਗ ਗਈਆਂ ਤਾਂ ਸ਼ਰੀਫ ਪਰਿਵਾਰ ਕਿੱਥੇ ਜਾਊਗਾ?
ਕਿੰਨੇ ਵਿਅਕਤੀ ਸੀ ਉਹ ਗੱਡੀ ਵਿੱਚ?
ਆਪਣੀ ਗੱਡੀ 'ਚ ਚਾਰ ਵਿਅਕਤੀ ਸੀ ਜੀ, ਉਹਨਾਂ 'ਚ ਵੀ ਚਾਰ ਵਿਅਕਤੀ ਸੀ।
ਅਹ ਚਾਰੇ ਹੀ ਉਹ ਅਹ, ਲੜਕੇ ਹੀ ਸੀਗੇ?
ਚਾਰੇ ਲੜਕੇ ਸੀ ਜੀ ਉਹ।
ਅਹ, ਗੱਡੀ ਤੁਹਾਡੇ ਬੈਕ ਤੋਂ ਮਾਰੀ ਉਹਨਾਂ ਨੇ?
ਗੱਡੀ ਪਿੱਛੋਂ ਲਿਆ ਕੇ ਮਾਰੀ ਉਹਨਾਂ ਨੇ।
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਮੁੱਖ ਅਫਸਰ ਥਾਣਾ ਕੈਂਟ।
ਇੱਕ ਰਾਤ ਐਕਸੀਡੈਂਟ ਹੋਇਆ, ਕੀ ਮਾਮਲਾ?
ਇਹ ਰਾਤ ਸਾਨੂੰ ਕਰੀਬ ਅੱਠ ਕੁ ਵਜੇ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀਗਾ, ਜਿਹੜਾ ਪੁੱਚੋ ਤੋਂ ਆਪਣਾ ਰੋਡ ਬਠਿੰਡੇ ਨੂੰ ਆਉਂਦਾ, ਨੀਅਰ ਪੁਲਿਸ ਸਟੇਸ਼ਨ ਕੈਂਟ ਹੀ ਇਹ ਐਕਸੀਡੈਂਟ ਦੀ ਅਕਰੈਂਸ ਜਿਹੜੀ ਹੋਈ ਹੈ। ਇਹਦੇ ਵਿੱਚ ਦੋ ਗੱਡੀਆਂ ਸੀਗੀਆਂ, ਇੱਕ ਸਵਿਫਟ ਸੀਗੀ, ਇੱਕ ਆਲਟੋ ਸੀ। ਇਸ ਐਕਸੀਡੈਂਟ ਦੇ ਵਿੱਚ ਇਹਨਾਂ ਦੋਨੇ ਗੱਡੀਆਂ ਇਨਵੋਲਵ ਸੀਗੀਆਂ ਅਤੇ ਸਵਿਫਟ ਗੱਡੀ ਜਿਹੜੀ ਉਸਨੇ ਪਿੱਛੋਂ ਜਿਹੜੀ ਆਲ ਪਿੱਛੋਂ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਗੱਡੀ ਅਤੇ ਉਹਨੇ ਇੱਕਦਮ ਜਿਹੜੀ ਹੈਗੀ ਆ ਆਲਟੋ ਗੱਡੀ ਦੇ ਵਿੱਚ ਪਿੱਛੋਂ ਲਿਆ ਕੇ ਮਾਰੀ ਅਤੇ ਉਹ ਐਕਸੀਡੈਂਟ ਇੰਨਾ ਭਿਆਨਕਰ ਸੀਗਾ ਕਿ ਉਹ ਗੱਡੀ ਜਿਹੜੀ ਆਲਟੋ ਗੱਡੀ ਆ, ਉਹ ਪਿੱਛੇ ਘੁੰਮ ਕੇ ਉਹਦੇ ਵੱਲ ਹੀ ਉਹਦਾ ਜਿਹੜਾ ਫਰੰਟ ਆ ਉਹਦੇ ਵੱਲ ਹੋ ਗਿਆ। ਅਤੇ ਇਹਦੇ ਵਿੱਚ ਜਿਹੜੇ ਚਾਰ ਵਿਅਕਤੀ ਸੀਗੇ ਸਵਿਫਟ ਗੱਡੀ ਦੇ ਵਿੱਚ ਸਵਾਰ, ਜਿਨ੍ਹਾਂ ਨੂੰ ਅਸੀਂ ਡਿਟੇਨ ਕਰਕੇ ਸਿਵਲ ਹੋਸਪਿਟਲ ਦੇ ਵਿੱਚ ਜਿਹੜਾ ਇਹਨਾਂ ਤੋਂ ਇਹਨਾਂ ਦਾ ਅਸੀਂ ਮੈਡੀਕਲ ਵਗੈਰਾ ਕਰਵਾਇਆ। ਔਰ ਮੈਡੀਕਲ ਦੇ ਵਿੱਚ ਮੇਨਲੀ ਇਹ ਕਿ ਇਹਨਾਂ ਨੇ ਕੋਈ ਡਰੱਗ ਵਗੈਰਾ ਜਾਂ ਕੋਈ ਅਲਕੋਹਲ ਵਗੈਰਾ ਤਾਂ ਨਹੀਂ ਕੰਜ਼ਿਊਮ ਕਰ ਕੀਤਾ। ਇਸ ਸੰਬੰਧੀ ਜਿਹੜੀਆਂ ਅਸੀਂ ਸਿਵਲ ਐਸ ਐਮ ਓ ਸਾਹਿਬ ਨੂੰ ਜਿਹੜੀਆਂ ਦਰਖਾਸਤਾਂ ਦਿੱਤੀਆਂ ਸੀਗੀਆਂ।
ਜਿਹੜੀ ਨੂੰ ਹਿੱਟ ਕੀਤਾ ਸੀ ਉਹਦੇ ਚ ਕਿੰਨੇ ਕੁ ਜ਼ਖਮੀ ਹੋਏ ਤੇ ਕੌਣ ਕੌਣ ਸੀਗੇ ਜੀ?
ਉਹਦੇ ਵਿੱਚ ਇੱਕ ਫੈਮਿਲੀ ਸੀਗੀ ਜੀ, ਜਿਹਦੇ ਵਿੱਚ ਦੋ ਲੇਡੀਜ਼ ਸੀਗੇ, ਦੋ ਜੈਂਟਸ, ਇੱਕ ਜੈਂਟਸ ਸੀਗਾ ਜੀ। ਅਤੇ ਉਹ ਜਿਹੜਾ ਉਹਨਾਂ ਦਾ ਮੈਕਸ ਹੋਸਪਿਟਲ ਦੇ ਵਿੱਚ ਟਰੀਟਮੈਂਟ ਚੱਲ ਰਿਹਾ ਜੀ। ਅਤੇ ਜਿਹੜਾ ਉਹਨਾਂ ਦਾ ਸਾਨੂੰ ਆ ਇੰਟੀਮੇਸ਼ਨ ਆ ਉਹਨਾਂ ਦੇ ਐਡਮਿਸ਼ਨ ਦੀ, ਉਹ ਸਾਨੂੰ ਆ ਚੁੱਕੀ ਹੈ ਅਤੇ ਜਿਵੇਂ ਉਹ ਬਿਆਨ ਲਿਖਾਉਣਗੇ ਉੱਦਾਂ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ।
ਇੱਕ ਜਿਹੜੇ ਅਹ, ਜਿਹੜੀ ਗੱਡੀ ਨੇ ਮਗਰੋਂ ਹਿੱਟ ਕੀਤਾ ਉਹਦੇ ਵਿੱਚ ਚਿਕਨ ਵਗੈਰਾ ਜਾਂ ਹੋਰ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਨੇ ਅਲਕੋਹਲ ਵਗੈਰਾ ਲਿਆ ਲੱਗਦਾ, ਕਾਫੀ ਸਮਾਨ ਉਹ 'ਚ ਉਸ ਤਰ੍ਹਾਂ ਹੀ ਪਿਆ, ਬੋਤਲ ਵਗੈਰਾ।
ਉਸ ਸੰਬੰਧੀ ਸਰ ਅਸੀਂ ਮੈਡੀਕਲ ਇਹਨਾਂ ਦਾ ਰਾਤ ਕਰਵਾ ਦਿੱਤਾ ਸੀਗਾ। ਇਹਨਾਂ ਦੇ ਜਿਹੜੇ ਬਲੱਡ ਸੈਂਪਲ ਆ ਉਹਨਾਂ ਨੇ ਪ੍ਰੀਜ਼ਰਵ ਕਰ ਲਏ ਸੀਗੇ ਅਤੇ ਅੱਜ ਉਹਨਾਂ ਨੂੰ ਡੋਪ ਟੈਸਟ ਲਈ ਅਤੇ ਜਿਹੜਾ ਉਹਨਾਂ ਦਾ ਅਲਕੋਹਲ ਟੈਸਟ ਲਈ ਉਹਨਾਂ ਨੂੰ ਭੇਜ ਦਿੱਤਾ ਗਿਆ।
ਕਿੰਨੀ ਕੁ ਏਜ ਦੇ ਨੇ ਜਿਹੜੇ ਬੰਦੇ ਨੇ ਹਿੱਟ ਕੀਤੀ ਗੱਡੀ ਸਵਿਫਟ ਵਾਲੇ?
ਇਹ ਇਹ ਜਿਹੜਾ ਸਵਿਫਟ ਵਾਲਾ ਉਹ ਇੱਕੀ ਸਾਲ ਦੇ ਕਰੀਬ ਦੀ ਏਜ ਹੈ ਜੀ।
ਅਹ, ਜਿਹੜੇ ਨਾਲ ਦੇ ਸੀ ਉਹਨਾਂ ਦਾ?
ਨਾਲ ਦੇ ਥੋੜ੍ਹੇ ਮੈਚਿਓਰ ਆ ਜੀ, ਉਹਦੇ ਨਾਲ ਕੋਈ ਪੱਚੀ ਤੋਂ ਲੈ ਕੇ ਅਠਾਈ ਦੇ ਵਿੱਚ ਵਿੱਚ ਹੈਗੇ ਆ ਜੀ।